ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ ਭਗਵੰਤ ਮਾਨ ਦੀ ਮੰਜੀ ਵੀ ਨਹੀਂ ਠੋਕ ਕੇ ਠੋਕੂਗਾ। ਤੂੰ ਕਿਹੜੀਆਂ ਗੱਲਾਂ, ਤੂੰ ਥੋੜੇ ਦੋਗਲੇ, ਤੂੰ ਜਿਹੜਾ ਪੰਜਾਬ ਠੋਕ ਕੇ ਰੱਖਤਾ ਦੋਗਲਿਆ ਅੱਜ।
ਭਾਨੇ ਸਿੱਧੂ ਦਾ ਕਿਸਾਨਾਂ ਨਾਲ ਹੀ ਪੈ ਗਿਆ ਪੰਗਾ, ਕਿਸਾਨ ਹੋ ਗਏ ਸਿੱਧੇ, ਗਰਮਾਇਆ ਮਾਹੌਲ। ਅਜਿਹੀ ਕਿਹੜੀ ਗੱਲ ਹੋ ਗਈ ਕਿ ਭਾਨੇ ਸਿੱਧੂ ਅਤੇ ਕਿਸਾਨਾਂ ਦੇ ਵਿੱਚ ਪੰਗਾ ਪੈ ਗਿਆ, ਗੱਲਬਾਤ ਵੱਧ ਗਈ? ਆਖਰ ਕੀ ਹੈ ਪੂਰੀ ਗੱਲ, ਕੀ ਗੱਲਬਾਤ ਹੋਈ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਹਨ ਅਤੇ ਉਹਨਾਂ ਨੂੰ ਅੱਜ 21ਵਾਂ ਦਿਨ ਸ਼ੁਰੂ ਹੋ ਗਿਆ ਹੈ ਭੁੱਖ ਵਰਤ ਤੇ ਬੈਠਿਆਂ ਨੂੰ। ਉੱਥੇ ਹੀ ਪਿਛਲੇ ਦਿਨੀ ਭਾਨੇ ਸਿੱਧੂ ਨੇ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਪਿੰਡਾਂ ਦੇ ਨਾਂ ਅਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਿਹੜੇ ਪਿੰਡ ਜਾਵਾਂਗੇ, ਉਹ ਸਾਰਾ ਹੀ ਲੋਕੇਸ਼ਨ ਸ਼ੇਅਰ ਕੀਤੀ ਹੋਈ ਸੀ ਪੋਸਟਰ ਦੇ ਵਿੱਚ। ਪਰ ਜਦੋਂ ਕਿਸਾਨਾਂ ਨੂੰ ਪ੍ਰਚਾਰ ਕਰਨ ਦੇ ਲਈ ਇੱਕ ਪਿੰਡ ਦੇ ਵਿੱਚ ਗਿਆ ਭਾਨਾ ਸਿੱਧੂ, ਤਾਂ ਚੱਲਦੇ ਲਾਈਵ ਦੇ ਵਿੱਚ ਭਾਨੇ ਸਿੱਧੂ ਤੇ ਕਿਸਾਨਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ। ਉਹ ਬਹਿਸ ਕਿਉਂ ਹੋਈ, ਤੁਹਾਨੂੰ ਦੱਸਾਂਗੇ ਅੱਜ ਦੀ ਇਸ ਵੀਡੀਓ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਤਾਂ ਜੋ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਤੁਹਾਨੂੰ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਹੋਏ ਹਨ ਅਤੇ ਭਾਨਾ ਸਿੱਧੂ ਪ੍ਰਚਾਰ ਕਰਨ ਦੇ ਲਈ, ਕਿਸਾਨਾਂ ਨੂੰ ਜਗਾਉਣ ਦੇ ਲਈ, ਨੌਜਵਾਨਾਂ ਨੂੰ ਜਗਾਉਣ ਦੇ ਲਈ ਪਿੰਡ-ਪਿੰਡ ਜਾ ਰਹੇ ਅਤੇ ਪ੍ਰਚਾਰ ਕਰ ਰਹੇ ਨੇ ਕਿ ਵੱਧ ਤੋਂ ਵੱਧ ਕਿਸਾਨ, ਨੌਜਵਾਨ, ਭੈਣ ਭਰਾ ਉੱਥੇ ਪਹੁੰਚਣ, ਤਾਂ ਜੋ ਪਹਿਲਾਂ ਵਾਂਗ ਇਹ ਅੰਦੋਲਨ ਇਕਜੁੱਟ ਹੋ ਕੇ, ਇਕੱਠੇ ਹੋ ਕੇ ਲੜਿਆ ਜਾਵੇ ਅਤੇ ਇਸ ਕਿਸਾਨੀ ਅੰਦੋਲਨ 2 ਨੂੰ ਵੀ ਜਿੱਤ ਪ੍ਰਾਪਤ ਕਰਵਾਈ ਜਾਵੇ। ਉੱਥੇ ਹੀ ਭਾਨਾ ਸਿੱਧੂ ਪੰਜਾਬ ਦੇ ਮੁੱਖ ਮੰਤਰੀ ਵੱਲ ਗੱਲ ਕਰਨ ਲੱਗਿਆ ਕਿ ਇਹਨਾਂ ਨੇ ਸਾਡਾ ਪੰਜਾਬ ਸਾਰਾ ਹੀ ਉਜਾੜ ਕੇ ਰੱਖ ਦਿੱਤਾ, ਸਾਰਾ ਹੀ ਖਾਲੀ ਕਰ ਦਿੱਤਾ। ਪਰ ਉੱਥੇ ਹੀ ਪਿੰਡ ਦੇ ਕੁਝ ਨੌਜਵਾਨ ਭਾਨੇ ਸਿੱਧੂ ਨੂੰ ਉਲਟਾ ਸੁਲਟਾ ਬੋਲਣ ਲੱਗ ਪਏ ਅਤੇ ਮਾਹੌਲ ਗਰਮਾ ਗਿਆ। ਕਿਉਂ ਗਰਮਾਇਆ ਮਾਹੌਲ, ਕੌਣ ਬੋਲਿਆ ਉਲਟਾ ਸਿੱਧਾ? ਆਓ ਲੈ ਚੱਲਦੇ ਹਾਂ ਤੁਹਾਨੂੰ ਭਾਨੇ ਸਿੱਧੂ ਦੀ ਇਸ ਵੀਡੀਓ ਵੱਲ ਜੋ ਕਿ ਵਾਇਰਲ ਹੋ ਰਹੀ ਹੈ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਤੁਹਾਡੇ ਕੀ ਰਾਏ ਹੈ ਕਿ ਕਿਸੇ ਨੂੰ ਏਦਾਂ ਕਰਨਾ ਚਾਹੀਦਾ ਹੈ ਕਿ ਜੇਕਰ ਭਾਨਾ ਸਿੱਧੂ ਪ੍ਰਚਾਰ ਕਰ ਰਿਹਾ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ, ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਲੈ ਕੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਪਰ ਕੁਝ ਕੁ ਸ਼ਰਾਰਤੀ ਲੋਕ ਇਸ ਪ੍ਰਚਾਰ ਨੂੰ ਖਦੇੜਨਾ ਚਾਹੁੰਦੇ ਨੇ, ਪਰ ਇਦਾਂ ਇਹ ਨਹੀਂ ਹੋ ਸਕਦਾ। ਭਾਨਾ ਸਿੱਧੂ ਹਮੇਸ਼ਾ ਸੱਚ ਦੀ ਗੱਲ ਕਰਦਾ ਹੈ। ਬਾਕੀ ਆਓ ਲੈ ਚੱਲਦੇ ਹਾਂ ਮੌਕੇ ਦੀ ਉਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਕਿ ਕੌਣ ਸਹੀ ਹੈ ਤੇ ਕੌਣ ਗਲਤ। ਬਾਕੀ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ ਭਗਵੰਤ ਮਾਨ ਦੀ ਮੰਜੀ ਵੀ ਨਹੀਂ ਠੋਕ ਕੇ ਠੋਕੂਗਾ। ਤੂੰ ਕਿਹੜੀਆਂ ਗੱਲਾਂ, ਤੂੰ ਥੋੜੇ ਦੋਗਲੇ, ਤੂੰ ਜਿਹੜਾ ਪੰਜਾਬ ਠੋਕ ਕੇ ਰੱਖਤਾ ਦੋਗਲਿਆ ਅੱਜ। ਉਹ ਅਧੂਰੀ ਲੜਾਈ ਨੂੰ ਜਿਹੜੀ ਤੂੰ ਛੱਡ ਕੇ ਉਹਨੂੰ ਇਹ ਲੜਾਈ ਲੜਨ ਨੂੰ ਇਹ ਜਥੇਬੰਦੀਆਂ ਨੇ ਪਹਿਲ ਕੀਤੀ।
ਬਾਈ, ਇੱਕ ਸਵਾਲ ਆ।
ਹਾਂਜੀ।
ਤੁਸੀਂ ਇਹ ਕਿਹਾ ਸੀਗਾ, ਹੈਂ, ਵੀ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਅਸੀਂ ਜੇ ਡੱਲੇਵਾਲ ਦੀ, ਚੁੱਪ ਕਰੋ।
ਹਾਂਜੀ। ਕਰ ਲੈਣ ਦੇ ਕੋਈ ਨਾ ਬਾਈ, ਕਰ ਲੈਣ ਦੇ, ਕਰ ਲੈਣ ਦੇ ਕੋਈ ਨਾ।
ਬਾਈ, ਇੱਕ ਮਿੰਟ, ਅਰੇ ਤੇਰੇ ਮੈਂ ਹਰੇਕ ਵੀਡੀਓ ਦੇਖਦਾ।
ਹਾਂਜੀ।
ਤੁਸੀਂ ਇਹ ਇੱਕ ਬਿਆਨ ਦਿੱਤਾ ਸੀਗਾ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ, ਹੈਂ, ਤਾਂ ਅਸੀਂ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਹਾਂਜੀ। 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 ਹਾਂਜੀ।
ਓਕੇ?
ਹਾਂਜੀ।
ਉਸ ਤੋਂ ਬਾਅਦ ਜਿਹੜੀ ਸਾਡੇ ਪਿੰਡਾਂ 'ਚ ਪੰਚਾਇਤਾਂ ਨੇ ਬਣੀਆਂ ਹੋਈਆਂ, ਪੰਚਾਇਤਾਂ ਬਣੀਆਂ ਹੋਈਆਂ ਨੇ ਸਾਡੇ ਪਿੰਡਾਂ 'ਚ, ਹੈਂ, ਬਣੀਆਂ ਹੋਈਆਂ, ਤੇ ਉਹ ਪਤਾ ਕੀ, ਉਹ ਪ੍ਰਚਾਰ ਕੀ ਕਰਦੀਆਂ ਨੇ?
ਹਾਂਜੀ। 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 ਹਾਂਜੀ, ਹਾਂਜੀ। ਹਾਂਜੀ।
ਉਹ ਪ੍ਰਚਾਰ ਇਹ ਕਰਦੀਆਂ ਨੇ ਵੀ ਹਾਂ ਜੀ, ਸਾਨੂੰ ਤਾਂ ਅਮਨ ਅਰੋੜੇ ਨੇ ਦਿੱਤਾ ਕੁਛ।
ਵੈਰੀ ਗੁੱਡ, ਮੈਂ ਸਿੱਧੇ ਜਵਾਬ ਦਿੰਦਾ, ਬਸ ਆ ਗਿਆ ਤੇਰਾ ਜਵਾਬ।
ਬਾਈ ਬਣ ਕੇ ਜਵਾਬ ਦੇ।
ਮੈਂ ਜਵਾਬ ਦਿੰਦਾ। ਇਹਨਾਂ ਨੇ, ਉਹ ਭਰਾ ਬਣ ਕੇ ਲੜ ਨਾ ਪਿਓ ਯਾਰ, ਉਹ ਬਾਈ ਬਣ ਕੇ ਲੜਾਈ ਕੀ ਆ ਯਾਰ ਆਪਣੀ? ਵੱਡੇ ਬਾਈ ਬਣ ਕੇ ਚੁੱਪ ਕਰ ਜਾ, ਸਾਰਾ ਮੇਲਾ ਹੀ ਵਿਛੜ ਗਿਆ ਯਾਰ। ਕਰੋ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਬਾਈ ਬਣ ਕੇ ਯਾਰ। ਓਏ ਹੋ ਗਿਆ ਚੁੱਪ, ਚੁੱਪ ਹੋ ਗਿਆ। ਓਏ ਚੁੱਪ ਕਰ ਜਾ ਯਾਰ, ਤੇਰੇ ਕਰਕੇ ਸਾਰੇ ਬੰਦੇ ਹੋਰ ਬੋਲਣਗੇ ਯਾਰ, ਵੀਰ ਬਣ ਕੇ ਯਾਰ। ਓ ਯਾਰ, ਮੈਂ ਮੁੱਖ ਮੰਤਰੀ ਦੇ ਸਵਾਲ ਦਾ ਜਵਾਬ ਦੇਣ, ਮੈਂ ਲੜੀ ਜਾਣਾ ਤੇਰੇ ਜੋਗਰਾ ਯਾਰ, ਮੈਂ ਬੋਲੀ ਜਾਣਾ, ਤੂੰ ਕੱਲਾ ਕਿਉਂ ਖਰਾਬ ਕਰੀ ਜਾਂਦਾ ਸਾਰਾ? ਮੈਂ ਤੁਹਾਡੇ ਲਈ ਜੇਲ੍ਹਾਂ, ਥਾਣੇ ਸਾਰਾ ਕੁਝ ਦੇਖ ਲਿਆ ਯਾਰ। ਦਿੰਨਾ ਮੈਂ। ਆ ਭਗਵੰਤ ਮਾਨ ਦੇ ਅਮਨ ਅਰੋੜਾ ਮਾਸੀ ਦਾ ਮੁੰਡਾ, ਮੈਂ ਤਾਂ ਅਮਨ ਅਰੋੜੇ ਦੇ ਸਾਰੇ ਥਾਵਾਂ ਤੇ ਝੁੱਗਾ ਪਾੜ ਕੇ ਆਇਆ। ਅਮਨ ਅਰੋੜਾ ਕੀ ਹੈ? ਇਹ ਸਾਰੇ ਜਿਹੜੇ ਲੀਡਰ ਨੇ ਅਮਨ ਅਰੋੜੇ ਵਰਗੇ, ਚਾਹੇ ਅਮਨ ਅਰੋੜੇ ਦੀ ਗੱਲ ਕਰ ਲੈ, ਚਾਹੇ ਇਹਨਾਂ ਦੇ ਜਿਹੜਾ ਤੂੰ ਵੱਡਾ ਹੈ, ਜਿਹੜਾ ਆਪਦੇ ਆਪ ਨੂੰ ਆਜ਼ਾਦੀ ਘੁਲਾਟਾ ਕਹਾਉਣ ਵਾਲਾ ਭਗਵੰਤ ਮਾਨ ਦੀ ਗੱਲ ਕਰ ਲੈ। ਇਹ 4 ਦਿਨਾਂ ਨੂੰ, ਅੱਜ ਤੋਂ 10 ਦਿਨਾਂ ਨੂੰ ਬਾਈ, ਤੁਹਾਨੂੰ ਮੈਂ ਕਹਿ ਕੇ ਜਾਣਾ ਬਾਈ, ਤੁਸੀਂ 7 ਵਜੇ ਜਿੰਨੇ ਵੀ ਲੋਕ ਖੜੇ ਹੋ, ਇਹ 10 ਦਿਨਾਂ ਨੂੰ ਜਾ ਕੇ ਕੇਜਰੀਵਾਲ ਦੇ ਨਲੀਆਂ ਚੱਟਣਗੇ ਉੱਥੇ ਦਿੱਲੀ ਦੇ ਵਿੱਚ ਚੋਣਾਂ ਨੇ। ਸੁਣ ਲੈ ਬਾਈ ਯਾਰ ਹੁਣ ਸਾਰੀਆਂ ਗੱਲਾਂ ਯਾਰ। ਇੱਕ ਮਿੰਟ ਬਾਈ। ਉਹ ਤੁਸੀਂ ਚਮਚੇ ਹੋ ਆਮ ਆਦਮੀ ਪਾਰਟੀ ਦੇ, ਸੁਣ ਲੈ ਵੀਰੇ, ਨਾ ਇਹ ਭਾਨਾ ਸਿੱਧੂ ਆ, ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ ਭਗਵੰਤ ਮਾਨ ਦੀ ਮੰਜੀ ਵੀ ਨਹੀਂ ਠੋਕੇ ਤੇ ਠੋਕੂਗਾ। ਤੂੰ ਕਿਹੜੀਆਂ ਗੱਲਾਂ ਕੌਣ ਹੁੰਦਾ ਕੀ ਆ ਝਾੜੂ ਵਾਲੇ? ਝਾੜੂ ਥੋੜੇ ਦੋ ਜਿਹੜਾ ਪੰਜਾਬ ਠੋਕ ਕੇ ਰੱਖਤਾ। ਦੋਗਲਿਆ ਅੱਜ। ਮੇਰੇ ਵੀਰੋ, ਮੇਰੇ ਭਰਾਵੋ, ਸੁਣ ਲਓ, ਸੁਣ ਲਓ। ਪੰਜਾਬ ਦੀ ਲੜਾਈ ਹੈ, ਤੁਹਾਡੀ ਧਰਤੀ ਬਚਾਉਣ ਦੀ ਲੜਾਈ ਹੈ। ਇਸ ਕਰਕੇ ਨੌਜਵਾਨੋ, ਮੇਰੇ ਭਰਾਵੋ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ ਕਿ ਅੱਜ ਤੁਹਾਡੇ ਏਕਤਾ ਨੇ ਸਰਕਾਰਾਂ ਨੂੰ ਵਾਹਣੀ ਪਾ ਕੇ ਰੱਖਤਾ ਮੇਰੇ ਵੀਰੋ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇਣ ਦੀ ਲੋੜ ਹੈ। 120-30 ਕਰੋੜ ਰੁਪਇਆ ਮੈਂ ਅੱਜ ਤੱਕ ਨੌਜਵਾਨਾਂ ਦਾ ਕਢਾ ਚੁੱਕਿਆ। ਆਪ ਦੇ ਵਿੱਚ ਆਰਐਸਐਸ ਦੀ ਸਰਕਾਰ ਆ ਇਸ ਸਮੇਂ ਪੰਜਾਬ ਦੇ ਵਿੱਚ। ਸਮਝੋ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ, ਆਪਸ ਦੇ ਵਿੱਚ ਲੜੀ ਜਾਂਦੇ ਹੋ, ਪਾਰਟੀਆਂ ਪਿੱਛੇ ਲੜੀ ਜਾਂਦੇ ਹੋ। ਤੁਸੀਂ ਗੁਲਾਮ ਹੋ, ਤੁਹਾਡਾ ਕੋਈ ਅਫਸਰ ਨਹੀਂ ਹੈਗਾ, ਤੁਹਾਡਾ ਕੋਈ ਗੱਲ ਕਰਨ ਵਾਲਾ ਨਹੀਂ ਹੈਗਾ ਪੰਜਾਬ ਦੇ ਵਿੱਚ। ਤੁਸੀਂ ਦੱਸੋ ਕਿੱਥੇ ਆਜ਼ਾਦ ਹੋ? ਜਿਹੜਾ ਨੌਜਵਾਨ ਪੰਜਾਬ ਦੀ ਗੱਲ ਕਰਦਾ, ਜਾਂ ਸਰਕਾਰਾਂ ਮਰਵਾਉਂਦੀਆਂ ਨੇ ਜਾਂ ਜੇਲ੍ਹਾਂ 'ਚ ਸਟਾਉਂਦੀਆਂ ਨੇ, ਮੈਨੂੰ ਦੱਸੋ।
ਤੁਸੀਂ ਮੈਨੂੰ ਜਵਾਬ ਦਿਓ ਇਸ ਚੀਜ਼ ਦਾ, ਮੇਰੇ ਵੀਰੋ, ਮੇਰੇ ਭਰਾਵੋ, ਤੁਸੀਂ ਕਿਹੜੀ ਗੱਲ ਤੇ ਤੁਸੀਂ ਕਿਸੇ ਆਪਸ ਦੇ ਵਿੱਚ ਲੜੀ ਜਾਂਦੇ ਹੋ, ਆਪਸ ਦੇ ਵਿੱਚ ਫੁੱਟ ਪਾਈ ਜਾਂਦੇ ਹੋ? ਘੜੰਮ ਚੌਧਰੀ ਚਮਚੇ ਬਣ ਕੇ ਆਪਾਂ ਆਪਣਾ ਪੰਜਾਬ ਬਰਬਾਦ ਕਰ ਲਿਆ ਯਾਰ। ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਮਾੜੀਆਂ ਮਾੜੀਆਂ ਗੱਲਾਂ ਤੇ ਵਿਕ ਜਾਂਦੇ ਹੋ। ਆਹ ਭਗਵੰਤ ਮਾਨ ਮੈਨੂੰ ਚੋਣ ਲੜਨ ਨੂੰ ਕਹਿੰਦਾ ਸੀਗਾ, ਜਦੋਂ ਮੈਨੂੰ ਕਹਿੰਦਾ ਹੱਥ ਬਣਾ ਲਾ ਮੇਰਾ, ਖਹਿੜਾ ਛੱਡ ਦੇ। ਕਾਂਗਰਸ ਮੈਨੂੰ ਐਮਪੀ ਦੀ ਚੋਣ ਦਿੰਦੀ ਸੀਗੀ, ਟਿਕਟ ਦਿੰਦੀ ਸੀਗੀ, ਆ ਸੰਗਰੂਰ ਤੋਂ ਲੜ ਲੈ ਚੋਣ। ਤੁਸੀਂ ਆ ਮਾੜੀਆਂ ਮਾੜੀਆਂ ਹਿੱਤਾਂ ਖਾਤਰ, ਆ ਮਾੜੀਆਂ ਮਾੜੀਆਂ ਗਲੀਆਂ ਨਾਲੀਆਂ, ਤੁਹਾਡਾ ਪੈਸਾ ਹੈ, ਤੁਹਾਡਾ ਪੈਸਾ ਤੁਹਾਡੇ ਉੱਪਰ ਲੱਗ ਰਿਹਾ। ਇਹ ਆਪਦੇ ਘਰੋਂ ਪੈਸਾ ਦੇ ਰਹੇ ਨੇ, ਇਹ ਆਪਦੇ ਘਰੋਂ ਥੋੜ੍ਹੀ ਪੈਸਾ ਦੇ ਰਹੇ ਨੇ। ਤੁਹਾਡੇ ਪੈਸੇ ਨੂੰ ਇਹ ਲੁੱਟ ਕੇ ਖਾ ਗਏ। ਇਹ 200 ਕਰੋੜ ਰੁਪਇਆ ਲੁੱਟ ਕੇ ਖਾ ਗਏ ਅਮਨ ਅਰੋੜਾ ਦੇ ਤੇ ਸਾਰੇ ਲੁੱਟ ਲੁੱਟ ਕੇ ਤੁਹਾਡੇ ਪੰਜਾਬ ਨੂੰ ਖਾ ਗਏ। ਕਿਹੜਾ ਨੂੰ ਤੁਸੀਂ ਐਮਐਲਏ ਬਣਾਈ ਫਿਰਦੇ ਹੋ? ਗੱਲ ਦੱਸੋ ਤੁਸੀਂ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅੱਜ ਤੁਹਾਡਾ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ? ਮੇਰੇ ਵੀਰੋ, ਮੇਰੇ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਨ ਲਈ ਆਇਆ ਕਿ ਉਸ ਬੁੱਢੇ ਜਰਨੈਲ ਨੂੰ ਬਚਾ ਲਈਏ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਬਚਾ ਲਈਏ, ਜਿਹਨੇ 45 ਸਾਲ ਤੁਹਾਡੀ ਸਿਰ ਤੇ ਕੱਫਣ ਬੰਨ੍ਹ ਕੇ ਲੜਾਈ ਲੜੀ ਆ, ਅਨੇਕਾਂ ਜੇਲ੍ਹਾਂ, ਅਨੇਕਾਂ ਥਾਣੇ ਦੇ।